ਦੇਖੋ। ਲਓ ਵੀ ਆਪਾਂ ਆਏ ਸੀ ਅੱਜ ਗੇਜੂ ਕੋਲੇ, ਧਨੌਲੇ ਵਾਲੇ ਕੋਲੇ, ਬੱਕਰੀ ਪਾਲਕ ਕੋਲੇ, ਤੇ ਬਾਈਆਂ ਨੇ ਧਰ ਲਈ ਚਾਹ। ਤੇ ਆਹ ਮੁੰਡਾ ਬਹੁਤ ਵਧੀਆ ਗੀਤ ਸੰਗੀਤ ਜਾਣਦਾ ਕਿ
ਮੈਂ ਕਿਹਾ ਆਰੀ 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 ਐਸ਼ ਕਰੇਂਗੀ ਲਾ ਕੇ ਬੱਕਰੀਆਂ ਨਾਲ ਯਾਰੀ।
ਆਹ ਵਾਹ, ਕਿਆ ਬਾਤਾਂ ਨੇ, ਦੇਖ ਸਕਦੇ ਹੋ ਜੀ। ਓਕੇ ਬਾਈ, ਉਧਰ ਬਣੀ ਜਾਂਦੀ ਹੈ ਚਾਹ, ਚਾਹ ਵੀ ਧਰੀ ਜਾਂਦੇ ਆਪਾਂ ਬਾਹਰ ਹੋਏ ਪਏ ਬਾਈ, ਦੇਖ ਸਕਦੇ ਹੋ। ਚਾਹ ਬਹੁਤ ਸੋਹਣੀ ਬਣੂਗੀ, ਮਿੱਠੀ, ਦੇਖ ਸਕਦੇ ਹੋ।
ਦੋ ਬੰਦੇ ਜ਼ਿਆਦੇ ਲੱਗੇ ਪਾਣੂ।
ਵਧੀਆ ਚਾਹ ਬਣਾਈ ਆ ਬਾਈਆਂ ਨੇ, ਕੰਡੇ ਕੱਢ
ਮਾਰ ਫੂਕ।
ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ। ਲਓ ਵੀ ਮਿੱਤਰੋ, ਆਪਾਂ ਪਹੁੰਚੇ ਆ ਗੇਜੂ ਧਨੌਲੇ ਦੇ ਕੋਲੇ। ਅੱਜ ਤੁਹਾਨੂੰ ਦਿਖਾਵਾਂਗੇ ਉਹਦੀਆਂ ਬੱਕਰੀਆਂ ਭੇਡਾਂ। ਵੀਡੀਓ ਨੂੰ ਸ਼ੇਅਰ ਕਰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆ ਜਾਓ ਮਿੱਤਰੋ, ਬਾਈ ਮਿਲ ਗਿਆ ਸੀ ਆਪਾਂ ਨੂੰ ਬਾਈ ਪੱਕੇ ਬਾਗ ਦੇ ਜਮਾ ਕੋਲੇ, ਨੇੜੇ ਹਸਪਤਾਲ, ਉੱਥੇ ਬਾਈ ਬੱਕਰੀਆਂ ਚਾਰੀ ਜਾਂਦਾ ਸੀਗਾ। ਤੇ ਨਾਲੇ ਬਾਈਆਂ ਨੇ ਬਣਾਈ ਆ ਚਾਹ, ਤੇ ਚਾਹ ਚੂ ਪੀ ਕੇ ਬਾਈਆਂ ਨੇ ਆਪਾਂ ਨੂੰ ਵੀ ਬੱਕਰੀਆਂ ਬਾਰੇ ਦੱਸਿਆ ਤੇ ਗੱਲਬਾਤ ਕਿਹੜੀ ਬਰੀਡਰ ਕਿਵੇਂ ਆ, ਕਿਹੜੀ ਬਲੱਡ ਲਾਈਨ ਚੋਂ ਆ। ਤੇ ਆਜੋ ਮਿੱਤਰੋ, ਸੁਣੀਏ ਗੱਲਬਾਤ ਗੇਜੂ ਧਨੌਲੇ ਦੀ। ਆਜੋ ਬਾਈ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ। YouTube channel Jatt life ਛਿਹੱਤਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਜੀ। ਆਜੋ ਮਿੱਤਰੋ। ਲਓ ਵੀ ਮਿੱਤਰੋ, ਦੋ ਬੱਕਰੀਆਂ ਹੋਰ ਆ ਗਈਆਂ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਲਿਆਇਆ ਬੱਚੀ ਬੱਕਰੀਆਂ, ਤੇ ਇਹਨਾਂ ਬਾਰੇ ਵੀ ਆਪਾਂ ਪੁੱਛਾਂਗੇ। ਦੇਖ ਸਕਦੇ ਹੋ ਵੀਡੀਓ, ਕਰ ਦਿਓ ਸ਼ੇਅਰ ਬਾਈ ਦੱਬ ਕੇ। YouTube channel Jatt life ਛਿਹੱਤਰ। ਗੇਜੂ, ਫਿਰ ਇਹ ਕਿਵੇਂ, ਇਹਨਾਂ ਬਾਰੇ ਦੱਸ ਬਈ।
ਇਹ ਚਾਰੇ ਜਾਨਵਰ ਠੀਕ ਖੀਰੇ ਨੇ ਜੀ ਇਹ।
ਠੀਕ ਹੈ ਜੀ,
ਹਾਂ, ਇਹ ਐਤਕੀ ਢੋਲੀ ਦੀਆਂ ਦੋ ਆ, ਤਿੰਨ ਪੱਠਾਂ ਰੱਖੀਆਂ ਨੇ। ਇੱਕ ਬੱਚਾ ਆਹ ਬਲੀਡਰ ਰੱਖਿਆ ਆਪਾਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਇਹ ਬੱਚਾ ਬਲੀਡਰ ਰੱਖਿਆ। ਇਹ ਤਿੰਨੇ ਪੱਠਾਂ, ਚੌਥਾ ਬੱਕਰਾ, ਇਹ ਖੀਰੀਆਂ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਆ ਆਪਣਾ ਜਿਹੜਾ ਆਹ ਬੱਕ- ਬੱਕਰਾ ਕਿੰਨੇ ਟਾਈਮ ਦਾ ਹੋ ਗਿਆ ਹੈ?
ਇਹ ਸੱਤ ਕੁ ਮਹੀਨਿਆਂ ਦਾ ਹੋ ਗਿਆ ਜੀ।
ਇਹ ਸੱਤ ਮਹੀਨੇ ਦਾ ਹੋ ਗਿਆ।
ਹਾਂ, ਮੇਰੇ ਸਾਲ ਸੱਤ ਮਹੀਨਿਆਂ ਦੀਆਂ ਇਹ ਪੱਠਾਂ ਨੇ ਜੀ, ਇਹ ਖੀਰੀਆਂ ਹੀ ਨੇ।
ਠੀਕ ਹੈ ਜੀ, ਠੀਕ ਆ। ਹਾਂ, ਆ ਚਿੱਟੀ ਦੀ ਲਾਲ ਅੱਖ ਹੈ ਨਾ।
ਹਾਂ, ਆਹ ਇਹ ਡੱਬੀ ਦੀ ਚਿੱਟੀ ਅੱਖ ਆ, ਇਹਦੀ ਵੀ ਚਿੱਟੀ ਅੱਖ ਆ, ਬੱਕਰੇ ਦੀ ਵੀ ਚਿੱਟੀ ਅੱਖ ਆ।
ਠੀਕ ਹੈ, ਠੀਕ ਹੈ ਜੀ।
ਇੱਧਰ ਦਿਖਾ ਮੁੰਡੇ ਮੂਹਰੇ ਕਰਨਾ ਇਹਨੂੰ।
ਇਹਨਾਂ ਨੂੰ ਕ੍ਰਾਸ ਕਦੋਂ ਕਰਾਉਣਾ ਆਪਾਂ?
ਇਹ ਆਪਾਂ ਡੇਢ ਸਾਲ ਦੀਆਂ ਕਰਾਵਾਂਗੇ ਜੀ, ਉਹ ਡੇਢ ਸਾਲ ਦੀਆਂ ਹੁਣ।
ਠੀਕ ਹੈ ਜੀ। ਅੱਖ ਦੇਖੋ ਜੀ, ਪਹਿਲਾਂ ਅੱਖ ਦਿਖਾ ਦਰਸ਼ਕਾਂ ਨੂੰ ਆਪਣਿਆਂ ਨੂੰ।
ਹਾਂ, ਮੂੰਹ ਦਿਖਾਇਆ ਕਰ ਉਧਰ।
ਲਓ ਵੀ ਅੱਖ ਦੇਖੋ, ਜਮਾ ਪਿਓਰ ਚਿੱਟੀ ਆ।
ਪਿਓਰ ਚਿੱਟੀ ਆ, ਕੰਨ ਵੱਡੇ ਨੇ।
ਇੱਧਰ ਵੀ ਦੇਖੋ ਜੀ, ਕੰਨ ਵੱਡੇ ਆ ਬਈ, ਕੰਨ ਦੇਖੋ ਤੁਸੀਂ।
ਹਾਂ, ਪੂਰੇ ਕੰਨ, ਸਿੰਗਾਂ ਦਾ ਪੂਰਾ ਛੋਟਾ, ਛੋਟੇ ਸਿੰਗਾਂ ਦਾ।
ਲਓ ਜੀ ਮਿੱਤਰੋ, ਹਾਂਜੀ ਦੇਖ ਸਕਦੇ ਹੋ ਬੱਕਰਾ ਦੇਖੋ, ਬਰੀਡਰ ਬੱਕਰਾ ਬਣੂਗਾ ਇਹ, ਵੱਡੇ ਕੰਨਾਂ ਵਾਲਾ ਤੇ ਮੁੜਵੇਂ ਸਿੰਗ ਆ ਪਿੱਛੇ ਨੂੰ।
ਹਾਂ, ਹੁਣ ਆਪਾਂ ਬਲੀਡਰ ਰੱਖਿਆ ਇਹ।
ਨੱਕ ਦੇਖੋ ਬਈ ਕਿੰਨਾ ਸੋਹਣਾ ਬੱਕਰੇ ਦਾ, ਤੁਸੀਂ ਦੇਖ ਸਕਦੇ ਹੋ। ਘੈਂਟ ਆ ਕੰਮ।
ਇਹ ਚਾਰੇ ਜਾਨਵਰ ਤਿੰਨੇ ਭੈਣ ਭਾਈ, ਇਹ ਤਿੰਨ ਪੱਠਾਂ ਨੇ, ਚੌਥਾ ਬੱਕਰਾ।
ਅੱਛਾ ਜੀ, ਇਹ ਤਿੰਨੇ ਇੱਕ ਭੈਣ ਭਾਈ ਨੇ।
ਹਾਂ, ਚਾਰੇ ਭੈਣ ਭਾਈ ਨੇ ਇਹ।
ਠੀਕ, ਇੱਕ ਬਲੱਡ ਦੀ ਆ।
ਹਾਂ,
ਠੀਕ ਹੈ ਜੀ, ਦੇਖ ਸਕਦੇ ਹੋ। ਹੋਰ ਤੇ ਜੋ ਉਹ ਮੀ- ਲੇਲੀਆਂ ਮੀਡਾ
ਨਾ ਹੁਣ ਉਹ ਲੇਲੀਆਂ ਫੜ ਕੇ ਲਿਆਓ ਦੋਨੇ। ਉਹ ਲੇਲੀ ਭੇਡ ਫੜ ਲਿਆ, ਉਹ ਲੇਲੀ ਫੜ ਲਿਆ, ਦੋਨੇ ਲੇਲੀਆਂ।
ਚਾਹ ਵੀ ਧਰ ਲਈ ਹੈ।
ਹਾਂ, ਚਾਹ ਵੀ।
ਠੀਕ ਹੈ।
ਜਗ੍ਹਾ ਬਹੁਤ। ਲੋ ਜੀ, ਪੁਰਾਣਾ ਵਾਟਰ ਬਾਕਸ ਆ, ਇਧਰ ਆ ਗਿਆ ਨਵਾਂ।
ਪੁਰਾਣਾ ਵਾਟਰ ਬਾਕਸ ਆ ਜੀ ਇਹ, ਤੇ ਆਹ ਪੁਰਾਣੇ ਪੱਕਾ ਬਾਗ ਤੀ ਇਹ।
ਹਾਂਜੀ, ਠੀਕ ਹੈ ਜੀ।
ਹਾਂ, ਪੁਰਾਣਾ ਪੱਕਾ ਬਾਗ ਇਹ ਰਾਜਿਆਂ ਦਾ, ਪਹਿਲੇ ਇੱਥੇ ਰਾਜੇ ਰਹਿੰਦੇ ਹੁੰਦੇ ਇੱਥੇ।
ਹਾਂ, ਰਾਹਾ ਮਹਾਰਾਜਾ ਦਾ। ਹਾਂ, ਇਹਦੀ ਸੁਰੰਗ ਵੀ ਬਹੁਤ ਦੂਰ ਜਾਂਦੀ ਸੀ ਕਹਿੰਦੇ।
ਹਾਂ ਹਾਂ, ਇਹਦੀ ਸੁਰੰਗ ਬਹੁਤ ਉੱਥੇ ਪਿਛਲੇ ਪਾਸੇ ਹੈਗੀ ਆ ਜੀ ਸੁਰੰਗ ਇਹਦੀ।
ਹਾਂ, ਲੋ ਜੀ ਮਿੱਤਰੋ, ਦੇਖੋ ਬਈ, ਕਿਆ ਬਾਤਾਂ ਨੇ ਜੀ, ਬੱਕਰੇ ਬੱਕਰੀਆਂ ਦੇਖ ਸਕਦੇ ਹੋ ਬਈ ਵੀਡੀਓ। ਅੱਗੇ ਜੋ ਆਪਣੇ ਕੋਲ ਸਾਰੀਆਂ ਬੱਕਰੀਆਂ ਕਿੰਨੀਆਂ?
ਇਹ ਪੈਂਤੀ ਹੋਣੀ ਆ ਜੀ ਇਹ।
ਪੈਂਤੀ ਸੂਦੇ ਮੀਡਾ ਸੱਤਰ ਜਾਂ।
ਹਾਂ ਮਿੱਡ, ਹਾਂ, ਇਹ ਦੋ ਲੇਲੀਆਂ ਨੇ ਜੀ, ਇੱਕ ਭੇਡ ਆਪਣੇ ਕੋਲ ਜਾਮਨਾਪੁਰੀ ਤੇ ਆਹ ਦੋ ਆਹ ਕਾਜਲੀਆਂ ਨੇ।
ਠੀਕ ਹੈ ਜੀ। ਉਹ ਜਮਨਾਪੁਰੀ ਆ ਕਾਲੀ?
ਆਹ ਇਹ ਜਾਮਨਾਪੁਰੀ ਨਹੀਂ ਹੈਗੀ, ਇਹ ਕਾਜਲੀਆਂ ਨੇ ਦੋ।
ਅੱਛਾ, ਜਮਨਾਪੁਰੀ ਕਿਹੜੀ ਆ? ਆਹ ਠੀਕ ਹੈ ਜੀ।
ਜਾਮਨਾਪੁਰੀ ਦਿਖਾਉਣਾ ਤੁਹਾਨੂੰ।
ਲਓ ਵੀ ਜਮਨਾਪੁਰੀ ਦੇਖੋ ਬਈ।
ਤੇ ਇਹ ਕਾਜਲੀ ਆ। ਹਾਂ, ਇਹ ਕਾਜਲੀ, ਪਿਓਰ ਕਾਜਲੀ ਆ। ਉਹ ਦੂਜੀ
ਅੱਛਾ, ਇਹ ਕਾਜਲੀ ਆ ਇਹ? ਆਹ ਕਾਜਲੀ ਆ ਜੀ, ਇਹਨੂੰ ਕਾਜਲੀ ਕਹਿੰਦੇ ਆ।
ਹਾਂ,
ਇਹਦਾ ਫਰਕ ਕਿ ਪਤਾ ਕਿੱਥੋਂ ਲੱਗਦਾ ਬਾਈ?
ਇਹਨਾਂ ਦੀ ਪੂਛ ਲੰਬੀ ਹੁੰਦੀ ਆ ਜੀ, ਥੱਲੇ ਲੱਗਦੀ ਹੋਊਗੀ, ਤੇ ਬਾਕੀ ਪਿਓਰ ਕੁੰਡੇ ਨਕੌੜੇ ਦੀਆਂ ਹੋਣਗੀਆਂ, ਕੰਨ ਵੱਡੇ ਹੋਣਗੇ ਇਹਨਾਂ ਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਇਹ ਆ ਕਾਜਲੀ, ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਅਸਤਰ ਦਾ ਬੱਚਾ ਦੇਖ ਸਕਦੇ ਹੋ ਜੀ।
ਹਾਂ, ਇਹ ਕਾਜਲੀ ਕਿਹਾ ਜਾਂਦਾ। ਫੜ ਫੜ
ਕਿਆ ਬਾਤ ਹੈ ਜੀ।
ਦੂਜੀ ਲਿਆਓ, ਵੱਡੀ ਭੇਡ ਫੜ।
ਪਹਿਲਾਂ ਖਜੂਰਾਂ ਹੁੰਦੀਆਂ ਬਾਈ।
ਹਾਂ, ਬਹੁਤ ਖੰਜੂਰਾਂ ਪੁਰਾਣੀਆਂ ਸੀਆਂ ਇਹ ਆ, ਵਾਟਰ ਬਾਗ ਪੁਰਾਣਾ ਸੀ ਬਹੁਤ।
ਹਾਂ, ਬਹੁਤ। ਹਾਂ, ਬਹੁਤ ਸੋਹਣੀਆਂ ਖਜੂਰਾਂ ਨੇ।
ਤੇ ਬਾਕੀ ਬਸ ਵਾ ਇੱਥੇ ਹੀ ਰੋਕ ਲਓ ਯਾਰ, ਇੱਥੇ ਹੀ ਰੋਕ ਲਓ।
ਮੈਂ ਤਾਂ ਸੁਣਿਆ ਕਹਿੰਦੇ ਇੱਥੇ ਬਾਦਲ ਕੇ ਵੀ ਇੱਥੋਂ ਲੈ ਕੇ ਗਿਆ ਖਜੂਰਾਂ ਪੱਟ ਕੇ, ਹਨਾ?
ਹਾਂ ਹਾਂ, ਹਾਂਜੀ ਹਾਂਜੀ, ਉਹ ਬੋਝ ਕੇ ਫੜ ਲਿਆ। ਉਹ ਕੱਠੇ ਜਿਹੜੀ ਚਿੱਟੀ ਭੇਡ ਆ, ਇਹ ਪਿਓਰ ਜਾਮਨਾਪੁਰੀ ਆ, ਦੂਜੀਆਂ ਕਾਜਲੀਆਂ ਨੇ ਦੋਨੇ।
ਅੱਛਾ, ਠੀਕ ਹੈ ਜੀ।
ਹਾਂ
ਆ ਜਾ ਕਰਾਂ ਕੋਲ। ਲਓ ਵੀ, ਉਹ ਚਿੱਟੀ ਜਮਨਾਪੁਰੀ ਹੈ।
ਹਾਂ, ਚਿੱਟੀ ਭੇਡ ਜਾਮਨਾਪੁਰੀ ਆ, ਇਹਨਾਂ ਦੀਆਂ ਪੂਛਾਂ ਥੱਲੇ ਲੱਗਦੀਆਂ, ਦੇਖੋ ਕਾਲੀਆਂ ਦੀਆਂ।
ਲਓ ਵੀ ਚਿੱਟੀ ਜਮਨਾਪੁਰੀ ਭੇਡ ਹੈ, ਦੇਖ ਸਕਦੇ। ਹਾਂ, ਉਹ ਲੱਗਦੇ ਆ ਜੀ।
ਹਾਂ, ਜਮਾ ਪੂਛਾਂ ਥੱਲੇ ਲੱਗਦੀਆਂ, ਇਹਨਾਂ ਦੀ ਇਹੀ ਪਰਖ ਆ ਵੀ ਇਹ ਕਾਜਲੀ ਆ।
ਠੀਕ ਹੈ ਜੀ,
ਜਿਹੜੀ ਉਹ ਦੂਜੀ ਆ, ਉਹਦਾ ਮੂੰਹ ਚਿੱਟਾ ਹੋਊਗਾ ਜਾਮਨਾਪੁਰੀ ਦਾ, ਅੱਖਾਂ ਲਾਲ ਹੋਣਗੀਆਂ, ਕੰਨ ਲਾਲ ਹੋਣਗੇ, ਮੂਹਰੋਂ ਕੁੰਬਲਾ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਵੀ,
ਇਹ ਜਾਮਨਾਪੁਰੀ ਵਾਲੀ ਆ।
ਕਿਆ ਬਾਤਾਂ ਨੇ ਜੀ। ਮਾਲ ਪੂਰਾ ਬਰੀਡਰ ਆ ਬਾਈ ਕੋਲੇ, ਤੁਸੀਂ ਦੇਖ ਸਕਦੇ ਹੋ। ਕਰ ਦੋ ਵੀਡੀਓ ਸ਼ੇਅਰ ਬਾਈ, ਲਾਈਕ। ਤੇ ਹੋਰ ਸੁਣਾ ਕੇ ਤੂੰ ਗੱਲਬਾਤ ਕੋਈ। ਤੇ ਹੁਣ ਫਿਰ ਇਦੋਂ ਬਾਅਦ ਹੁਣ ਕਿੱਥੇ ਕਿੱਥੇ ਜਾਂਦਾ ਹੁੰਦਾ ਤੂੰ, ਜਦੋਂ ਧੁੱਪ ਧੱਪ ਨਿਕਲ ਆਉਂਦੀ ਆ?
ਹੁਣ ਵੀ ਬਸ ਇੱਥੋਂ ਆਪਾਂ ਚਾਰ ਕੇ ਹੁਣ ਆਪਾਂ ਬੀੜ ਚ ਵਗ ਜਾਂਗੇ, ਆਹ ਮਾਲ ਮੰਡੀ ਚ।
ਇਹ ਕਿਹੜੇ ਵੀੜ ਚ? ਅੱਛਾ, ਮਾਲ ਮੰਡੀ ਚ।
ਹਾਂ, ਮਾਲ ਮੰਡੀ ਜਾ ਕੇ ਫਿਰ ਆਥਣੇ ਜਾ ਕੇ ਘਰੇ ਗਵਾਰੇ ਦਾ ਨੀਰਾ ਪਾ ਦਿਆਂਗੇ।
ਠੀਕ ਹੈ। ਉਹ ਆਮ ਤੂੰ ਮਿਲ ਮਿਲਦਾ ਕਿੱਥੇ ਆ?
ਹਾਂ, ਨੀਰਾ ਨੂਰਾ ਪਾ। ਹਾਂਜੀ, ਆਮ ਦਾ ਆਪਣਾ ਮਾਲ ਮੰਡੀ ਦੀ ਅੱਡਾ ਜਾ।
ਆਮ ਕਿੱਥੇ ਮਿਲਦਾ ਹੁੰਦਾ? ਮੰਡੀ 'ਚ।
ਹਾਂ, ਪਸ਼ੂਆਂ ਮੰਡੀ।
ਠੀਕ ਹੈ।
ਹਾਂ,
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਆਹ ਦਿਖਾ ਦੇ ਬੁਰਜ।
ਲਓ ਵੀ ਦੇਖੋ ਪੁਰਾਣੇ ਮਹਾਰਾਜਿਆਂ ਦਾ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਬੱਕਰੀਆਂ ਹੀ ਬੱਕਰੀਆਂ। ਵੀਹ ਸਾਲ ਤੋਂ ਮੁੰਡਾ ਕੰਮ ਕਰ ਰਿਹਾ ਜੀ। ਤੇ ਬੱਕਰੀ ਪਾਲਕ ਗੇਜੂ ਧਨੌਲਾ, ਦੇਖ ਸਕਦੇ ਹੋ ਜੀ।
ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਗੇਜੂ ਬੱਕਰੀ ਵਾਲਿਆਂ ਦੇ ਕੋਲੇ। ਦੇਖੋ ਬਾਈ ਜੀ, ਬੱਕਰੀਆਂ ਬਹੁਤ ਵਧੀਆ ਸੋਹਣੀਆਂ ਬੱਕਰੀਆਂ ਬਾਈ ਕੋਲੇ, ਦੇਖ ਸਕਦੇ ਹੋ ਵੀਡੀਓ। ਧਨੌਲੇ ਦਾ ਰਹਿਣ ਵਾਲਾ ਬਾਈ ਗੇਜੂ ਤੇ ਬਹੁਤ ਟਾਈਮ ਤੋਂ ਕੰਮ ਕਰ ਰਿਹਾ, ਪੰਦਰਾਂ ਸੋਲਾਂ ਸਾਲ ਦਾ ਮੈਨੂੰ ਹੋ ਗਏ ਦੇਖਦੇ ਨੂੰ। ਤੇ ਆਪਾਂ ਪੁੱਛਾਂਗੇ ਬਾਈ ਨੂੰ ਵੀ ਕੀ ਹਾਲ ਚਾਲ ਹੈ, ਕਿਵੇਂ ਚੱਲਦਾ ਕਾਰੋਬਾਰ। ਹੋਰ ਬਾਈ ਗੇਜੂ, ਕੀ ਹਾਲ ਆ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਹੋ?
ਹਾਂ ਠੀਕ ਆ ਬਾਈ, ਠੀਕ ਠਾਕ, ਪੂਰਾ ਵਧੀਆ ਚੱਲਦਾ ਜੀ ਪੂਰਾ।
ਕਿਵੇਂ ਚੱਲਦਾ ਘਰ ਪਰਿਵਾਰ? ਠੀਕ ਹੈ ਜੀ। ਤੇ ਅੱਜ ਫਿਰ ਇੱਧਰ ਨੂੰ ਕਿਵੇਂ ਗੇੜਾ?
ਆਪਾਂ ਜੀ ਇੱਥੇ ਪੱਕੇ ਬਾਗ 'ਚ ਚਾਰਨ ਵਾਸਤੇ ਆਏ ਸੀਗੇ ਤੇ ਹਾਂ ਤੇ ਫਿਰ ਹਾਂ ਹਾਂ ਵਧੀਆ ਡੰਗ ਲੈ ਜਾ ਰਹਿੰਦਾ ਜੀ।
ਠੀਕ ਹੈ ਜੀ। ਤੇ ਇੱਧਰ ਹੈਗਾ ਘਾਹ ਘੂ ਵਧੀਆ? ਠੀਕ ਹੈ। ਤੇ
ਬਾਕੀ ਠੰਡ ਠੁੰਡ ਤੋਂ ਓਟ ਰਹਿੰਦੀ ਆ ਜੀ ਇੱਥੇ ਠੰਡਾ।
ਹਾਂ, ਠੰਡ ਵੀ ਬਹੁਤ ਆ ਹਨਾ?
ਹਾਂ, ਠੰਡ ਜ਼ਿਆਦਾ ਆ ਜੀ।
ਠੀਕ ਹੈ ਜੀ।
ਅੱਜ ਦਾ ਸਰ ਵਧੀਆ ਮੌਸਮ ਲਾਇਆ ਰੱਬ ਨੇ।
ਹਾਂ, ਧੁੱਪ ਜੀ ਕੱਢ ਲਈ।
ਹਾਂ, ਧੁੱਪ ਨਹੀਂ ਕੱਢਦੀ ਵਧੀਆ।
ਹੂੰ, ਆਪਣੇ ਕੋਲ ਕਿੰਨੀਆਂ ਬੱਕਰੀਆਂ ਨੇ?
ਆਪਣੇ ਕੋਲ ਹੈਗੀਆਂ ਜੀ ਤੀਹ ਪੈਂਤੀ ਬੱਕਰੀਆਂ ਨੇ।
ਠੀਕ ਹੈ, ਤੀਹ ਪੈਂਤੀ ਬੱਕਰੀਆਂ ਨੇ। ਜਦੋਂ ਬਾਈ ਇਹ ਮੰਡੀ 'ਚ ਸੌਦਾ ਕਰਦਾ ਗਾ, ਉਦੋਂ ਇਹ ਵੀਡੀਓ ਦੇਖਣ ਵਾਲੀ ਹੁੰਦੀ ਆ ਤੇ ਬਹੁਤ ਅੜੀ ਫਸੀ ਵਾਲਾ ਸੌਦਾ ਹੁੰਦਾ ਗਾ। ਤੁਸੀਂ ਆਪਣੇ JATT LIFE ਛਿਹੱਤਰ ਤੇ ਦੇਖਦੇ ਹੋਵੋਗੇ YouTube channel ਤੇ। ਹਾਂ ਵੀ ਆਹ ਜਿਹੜੀ ਬੱਕਰੀ ਆ ਜਿਹੜੀ ਤੂੰ ਫੜੀ ਖੜਾ, ਇਹਦੇ ਬਾਰੇ ਦੱਸ ਕੋਈ ਚਾਨਣਾ ਵਾਕਾ ਹੈ, ਦੰਦ ਆ ਇਹ, ਕਿਵੇਂ ਹੈਗੀ ਇਹ?
ਹਾਂਜੀ ਹਾਂਜੀ। ਇਹ ਪੂਰੇ ਦੰਦ ਆ ਜੀ ਇਹ।
ਅੱਛਾ, ਇਹ ਦੇਸੀ ਹੈਗਾ?
ਹਾਂ, ਇਹ ਦੋਨੇ ਭੈਣਾਂ ਨੇ, ਉਹ ਬੱਕਰੀ ਉੱਧਰ ਕਰੋ ਉਹਦੇ।
ਠੀਕ ਆ। ਇਹ ਦੇਸੀ ਹੈ ਕਿ ਬੀਟਲ ਆ ਇਹ?
ਇਹ ਹੈ ਤਾਂ ਬੀਟਲ ਹੀ ਹੈ, ਥੋੜੀ ਜਿਹੀ ਮਿਕਸ ਆ ਜੀ।
ਮਿਕਸ। ਠੀਕ ਆ, ਠੀਕ ਆ।
ਹਾਂ, ਹੈ ਤਾਂ ਬੀਟਲ ਨੇ, ਇਹ ਮਿਕਸ ਨੇ ਇਹ।
ਆਹ ਠੀਕ ਹੈ। ਭੈਣਾਂ ਭੈਣਾਂ ਇਹ?
ਹਾਂ, ਦੋਨੇ ਭੈਣਾਂ ਨੇ ਇਹ ਤੇ ਦੋਨੇ ਗੱਭਣਾਂ ਨੇ।
ਲਓ ਵੀ, ਦੋਨੇ ਭੈਣਾਂ ਭੈਣਾਂ ਨੇ।
ਬਸ ਹੁਣ ਇਹ ਪੰਦਰਾਂ ਵੀਹ ਦਿਨਾਂ 'ਚ ਸੂੰਦੀਆਂ ਨੇ।
ਅੱਛਾ ਜੀ, ਠੀਕ ਹੈ।
ਹਾਂ, ਤੇ ਬਸ ਸੂਣ ਦੇ ਤਿਆਰ ਨੇ।
ਕਿੰਨੇ ਸੂਏ ਨੇ ਇਹ?
ਇਹ ਤੀਜੇ ਤੀਜੇ ਸੂਏ ਨੇ ਜੀ।
ਜੀ? ਠੀਕ ਹੈ ਜੀ। ਲਓ ਵੀ, ਤੀਜੇ ਤੀਜੇ ਸੂਏ ਨੇ ਬੱਕਰੀਆਂ, ਦੇ ਸਕਦੇ ਹੋ। ਬਹੁਤ ਸੋਹਣੀਆਂ ਬੱਕਰੀਆਂ। ਕਿੰਨੇ ਮੇਮਣੇ ਦਿੰਦੀਆਂ ਬਾਈ?
ਇਹ ਦੋ ਦੋ ਤਾਂ ਆਏ ਸਾਲ ਹੀ ਦਿੰਦੀਆਂ ਨੇ ਜੀ, ਵਿੱਚ ਤਿੰਨ ਵੀ ਦੇ ਦਿੰਦੀਆਂ ਨੇ।
ਅੱਛਾ ਜੀ।
ਹਾਂ,
ਲਓ ਵੀ, ਬਾਈ ਕਹਿੰਦਾ ਵਿੱਚ ਤਿੰਨ ਵੀ ਦੇ ਦਿੰਦੀਆਂ, ਦੋ ਵੀ ਦੇ ਦਿੰਦੀਆਂ ਨੇ। ਤੇ ਕਿੰਨਾ ਚਿਰ ਹੋ ਗਿਆ ਗੇਜੂ ਆਪਾਂ ਨੂੰ ਕੰਮ ਕਰਦੇ ਨੂੰ ਬਾਈ?
ਮੈਨੂੰ ਜੀ ਘੱਟੋ ਘੱਟ ਨਹੀਂ ਵੀਹ ਸਾਲ ਹੋ ਗਏ ਹੋਣਗੇ ਜੀ। ਊਂ ਤਾਂ ਮੇਰਾ ਪਿਓ ਹੀ ਪਹਿਲਾਂ ਪਹਿਲਾਂ ਮੇਰਾ ਦਾਦਾ ਇਹ ਕੰਮ ਕਰਦਾ ਸੀ, ਫਿਰ ਮੇਰਾ ਪਿਓ ਇਹ ਕੰਮ ਕਰਨ ਲੱਗ ਗਿਆ।
ਠੀਕ ਹੈ।
ਉਹ ਤੋਂ ਜੀ ਮੈਂ ਛੋਟਾ ਜਿਹਾ ਹੁੰਦਾ ਮੈਨੂੰ ਪੜ੍ਹਨ ਭੇਜ ਦਿੰਦੇ, ਪਰ ਇਹਨਾਂ ਦਾ ਸ਼ੌਂਕ ਬਾਹਲਾ ਸੀ ਮੈਨੂੰ।
ਅੱਛਾ, ਠੀਕ ਹੈ ਜੀ,
ਮੈਨੂੰ ਪੜ੍ਹਨ ਬਥੇਰਾ ਭੇਜਦੇ, ਪਰ ਮੈਨੂੰ ਬਥੇਰਾ ਘੂਰ ਕਰਕੇ ਛੱਡ ਕੇ ਆਉਣਾ। ਮੈਂ ਫੇਰ ਵੀ ਅੱਧੀ ਛੁੱਟੀ ਭੱਜ ਆਉਂਦਾ, ਸਕੂਲੋਂ ਭੱਜ ਆਉਂਦਾ, ਪਰ ਇਹਨਾਂ ਦਾ ਮੋਹ ਨਹੀਂ ਛੱਡਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਇਹ ਬਚਪਨੇ ਤੋਂ ਮੈਂ ਇਹੀ ਕੰਮ ਕਰਦਾ ਜੀ ਪਹਿਲੇ ਜੀ।
ਠੀਕ ਹੈ ਜੀ। ਪੜ੍ਹ ਕਿੰਨਾ ਗਿਆ ਸੀ?
ਪੜ੍ਹਦਾ ਜੀ ਮੈਂ ਪੰਜ ਛੇ ਕੁ ਪੜ੍ਹਿਆ ਜੀ ਯਾਰ।
ਅੱਛਾ, ਹਿਸਾਬ ਕਿਤਾਬ ਜੋਗਾ ਹੋ ਗਿਆ ਸੀ।
ਹਾਂ, ਤੇ ਜਾਣੇ ਆਇਆ ਵੀ ਆਪਾਂ ਘਰੇ ਰੱਖੀਆਂ ਨੇ।
ਠੀਕ ਹੈ।
ਬਾਕੀ ਫਿਰ ਉਦੋਂ ਬਾਅਦ ਆ ਬੀਰੂ ਤੁਸੀਂ ਜਾਣਦੇ ਹੋਵੋਗੇ ਜਲਾਹਾਂ ਦਾ।
ਹਾਂ, ਵੀਰੂ ਨੂੰ ਜਾਣਦਾ।
ਹਾਂ, ਤੇ ਉਹ ਮਰ ਗਿਆ, ਫਿਰ ਮੈਨੂੰ ਇਹ ਵਪਾਰ ਲਾਈਨ 'ਚ ਉਹਨੇ ਪਾਤਾ ਸੀਗਾ ਜੀ।
ਠੀਕ ਹੈ ਜੀ,
ਫਿਰ ਮੈਨੂੰ ਉਹਨੇ ਕੰਮ ਸਿਖਾਇਆ ਵਪਾਰ ਲਾਈਨ ਦਾ।
ਠੀਕ ਹੈ ਜੀ,
ਜਾਣੇ ਘਰੇ ਰੱਖਣੀਆਂ ਦਾ ਸਾਡਾ ਮੁੱਢ ਤੋਂ ਹੀ ਕੰਮ ਸੀਗਾ ਜੀ।
ਠੀਕ ਹੈ ਜੀ। ਇਹ ਵਪਾਰ 'ਚ ਕਿਤੇ ਘਾਟਾ ਵੀ ਪੈ ਜਾਂਦਾ, ਕਿਤੇ ਵਾਧਾ ਵੀ ਪੈ ਜਾਂਦਾ ਨਾ।
ਹਾਂ ਜੀ, ਇਹ ਜੂਲੇ ਸੱਟੇ ਵਾਲਾ ਕੰਮ ਆ ਜੀ। ਦੋ ਰੁਪਈਏ ਕਿਤੇ ਬਣ ਵੀ ਜਾਂਦੇ, ਕਿਤੇ ਘੱਟ ਵੀ ਜਾਂਦੇ, ਕਿਤੇ ਵੱਧ ਵੀ ਜਾਂਦੇ।
ਠੀਕ ਹੈ ਜੀ। ਇਹਨਾਂ ਬੱਕਰੀਆਂ ਦਾ, ਜਿਹੜੀਆਂ ਬੱਕਰੀਆਂ ਨੇ, ਇਹਨਾਂ ਦਾ ਬੀਟਲ ਦਾ ਤੇ ਦੇਸੀ ਦਾ ਕਿਵੇਂ ਪਤਾ ਲੱਗਦਾ, ਉਹ ਵੀ ਦੱਸ ਬਾਈਆਂ ਨੂੰ ਆਪਣੇ ਨੂੰ ਜਿਹੜੇ ਆਪਣੀ ਵੀਡੀਓ ਦੇਖਦੇ ਆ।
ਹਾਂ, ਇਹ ਜੂਲੇ ਇਹ ਦੇਸੀ ਦੇ ਛੋਟੇ ਕੰਨ ਹੋਣਗੇ ਜੀ, ਜਿਹੜੀ ਬੀਟਲ ਹੋਊ ਉਹਦੇ ਕੰਨ ਵੱਡੇ ਹੋਣਗੇ। ਉਹ ਕਾਲੀ ਪੱਠ ਫੜ ਕੇ ਲਿਆ ਨਹੀਂ ਫੜ ਉਹ
ਅੱਛਾ ਜੀ, ਠੀਕ ਹੈ, ਇਹ ਥੋੜੇ ਜਿਹੇ ਦੇਸੀ ਆ, ਮਿਕਸ ਹੈ।
ਹਾਂ।
ਠੀਕ ਹੈ। ਜਿਹੜੇ ਆ ਬੱਕਰੀਆਂ, ਚਲੋ ਉਦੋਂ ਉਹ ਆ ਜਾਊਗਾ।
ਹਾਂ, ਇਹ ਆ ਪਿਓਰ ਬੀਟਲਾਂ ਚ ਆ ਗਈ ਜੀ, ਇਹਦੇ ਕੰਨ ਵੱਡੇ ਆ ਤੇ ਸਿੰਗਾਂ ਸੁੰਗਾਂ ਵੀ ਬਹੁਤ ਸੋਹਣੀਆਂ।
ਹਾਂ, ਸਿੰਘ ਵੀ ਮੁੜਵੇਂ ਆ ਹਨਾ?
ਹਾਂ ਹਾਂ, ਸਿੰਗ ਸੁੰਗ ਵਧੀਆ ਨੇ, ਅੱਖਾਂ ਚਿੱਟੀਆਂ ਨੇ ਪੂਰੀਆਂ ਤੇ ਹਾਂ, ਪਿਓਰ ਬੀਟਲ ਚ ਆ ਇਹ ਤੇ ਹਾਂ,
ਸਿੰਘ ਵੀ ਮੁੜਵੇਂ ਆ। ਦੇਖੋ ਜੀ, ਆਹ ਪਿਓਰ ਬੀਟਲਾਂ ਚ ਹੈਗੀ ਜੀ, ਦੇਖ ਸਕਦੇ ਹੋ। ਬੱਕਰੀ ਦੇਖੋ ਜੀ, ਪੂਰੀ ਘੈਂਟ ਹੈ, ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਠੀਕ ਹੈ ਜੀ, ਬਹੁਤ ਸੋਹਣੀ ਬੱਕਰੀ ਹੈ ਜੀ। ਇਹ ਕਿਵੇਂ ਸੂਏ ਆ?
ਇਹ ਤੀਜੇ ਸੂਏ ਸੂਗੀ ਜੀ ਹੁਣ।
ਠੀਕ ਹੈ ਜੀ, ਇਹ ਤੀਜੇ ਸੂਏ ਸੂ ਬਾਈ ਕਹਿੰਦਾ, ਦੇਖ ਸਕਦੇ ਹੋ। ਤੇ ਇਹ ਆਪਣੀ ਘਰ ਦੀ ਹੈ ਬੱਕਰੀ?
ਹਾਂ ਜੀ, ਇਹ ਘਰ ਦੀ ਪੱਠ ਪਾਈ ਆ।
ਠੀਕ ਹੈ ਜੀ, ਇਹ ਪੱਠ ਹੈਗੀ ਆ ਘਰ ਦੀ ਗੇਜੂ ਦੀ। ਠੀਕ ਹੈ, ਜਿਹੜੀ ਆਹ ਹੈਗੀ?
ਇਹ ਆਪਾਂ ਖਰੀਦ ਕੀਤੀ ਆ ਜੀ ਇਹ, ਤੇ ਉਹ ਪਹਿਲੀ ਪੱਠ ਆ, ਉਹ ਵੀ ਆਪਣੇ ਘਰ ਦੀ ਖਰੀਦ ਆ।
ਹੂੰ
ਉਹਦੇ ਕੰਨ ਕੁੰਨ ਬਹੁਤ ਚੰਗੇ ਆ, ਦੇਖੋ, ਤੇ ਵਧੀਆ ਚਿੱਟੀਆਂ ਅੱਖਾਂ ਦੀ ਆ।
ਹਾਂ ਜੀ, ਠੀਕ ਠੀਕ ਹੈ ਜੀ। ਇਹ ਬਲੱਡ ਲਾਈਨ ਕਿਹੜੀ ਆਪਣੀ?
ਹਾਂ, ਇਹ ਆਪਣੇ ਕੋਲ ਪਿਛਲੀ ਬਲੱਡ ਲਾਈਨ ਚੱਲਦੀ ਆਉਂਦੀ ਆਪਣੇ ਪਿਓ ਦਾਦਿਆਂ ਦੀ।
ਅੱਛਾ, ਪਹਿਲਾਂ ਤੋਂ ਹੀ।
ਹਾਂ, ਪਹਿਲਾਂ ਤੋਂ ਵੀ ਆਪਣੀਆਂ ਘਰ ਦੀਆਂ ਹੀ ਰੱਖੀਆਂ ਹੋਈਆਂ ਨੇ ਜਿਹੜੀਆਂ, ਉਹਨਾਂ ਦੀ ਗਾਹਾਂ ਪੱਠਾਂ ਪੁੱਠਾਂ ਰੱਖੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਲਓ ਜੀ ਮਿੱਤਰੋ, ਠੀਕ ਹੈ ਜੀ, ਬਹੁਤ ਸੋਹਣੀਆਂ ਬੱਕਰੀਆਂ ਜੀ।
ਹਾਂ, ਉਹ ਵੱਡੀ ਬੱਕਰੀ ਫੜ ਕੇ ਲਿਆ।
ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਜੀ। ਬਹੁਤ ਸੋਹਣੀਆਂ ਬੱਕਰੀਆਂ ਬਾਈ ਕੋਲੇ। ਅੱਜ ਫਿਰ ਇੱਧਰ ਕਿਵੇਂ ਆਉਣੇ ਹੋ ਗਏ?
ਇਹ ਬਸ ਯਾਰ ਠੰਡ ਜੀ ਕਰਕੇ ਮਹਾ ਲਵੀ ਡੰਗ ਜਾਂ ਲਾ ਲੈਂਦੇ ਆ, ਮਹਾ ਠੰਡ ਜੀ ਬਾਹਲੀ ਆ, ਤੇ ਬਾਕੀ ਉਰੇ ਆਈ ਪੱਕੇ ਬਾਗ ਦੀ ਓਟ ਰਹਿੰਦੀ ਆ, ਹਵਾ ਹੁਵਾ ਤੋਂ ਬਚਤ ਰਹਿੰਦੀ ਆ, ਤੇ ਬਾਕੀ ਮੀਂਹ ਕਣੀ ਤੋਂ ਵੀ ਮੰਡੀ ਸਰ ਜਾਣਾ, ਸਾਡੇ ਲਵੇ ਮੰਡੀ ਆ।
ਹਾਂ ਹਾਂ, ਹਵਾ ਨਹੀਂ ਹੈਗੀ, ਠੀਕ ਹੈ ਗੱਲ, ਠੀਕ ਹੈ। ਹਾਂ ਬਾਈ, ਕ
ਹਾਂ, ਤੇ ਆਹ ਬੱਕਰੀ ਵੀ ਆ ਇਹਨਾਂ ਦੀਆਂ ਗਾਹਾਂ ਧੀਆਂ ਨੇ ਇਹ ਆਹ ਬੱਕਰੀ ਦੀਆਂ।
ਆਹ ਬੱਕਰੀਆਂ ਦੀਆਂ ਨੇ ਇਹ?
ਹਾਂ, ਇਹ ਬੱਕਰੀ ਦੀਆਂ ਗਾਹਾਂ ਪੱਠਾਂ ਨੇ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਬੱਕਰੀ ਹੋ ਗਈ ਬਾਬਾ ਸੂਏ।
ਹਾਂ, ਇਹ ਵਾਹਵਾ ਸੂਏ ਹੋ ਗਈ, ਇਹ ਛੇ ਸੂਏ ਹੋ ਗਈ।
ਠੀਕ ਹੈ, ਇਹ ਅੱਠ ਦੰਦ ਹੈ। ਆ ਦੂਜੀਆਂ ਇਹ ਕਹਿ ਕਹਿ ਕਰ ਗਿਆ ਦੰਦ?
ਹਾਂ, ਇਹ ਅੱਠ ਹੈ। ਆਹ ਛੇ, ਆਹ ਛੇ ਦੰਦ ਆ ਜੀ, ਆਹ ਦੁੱਗੀ ਆ ਜੀ।
ਉਹ ਰੁਕੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਹ ਛੇ ਦੰਦ।
ਲਓ ਜੀ ਮਿੱਤਰੋ, ਦੇਖੋ ਗੇਜੂ ਦੀਆਂ ਬੱਕਰੀਆਂ। ਆ ਕੇ ਆ ਬੱਕਰੀ ਤੋਂ ਕੰਮ ਚੱਲਿਆ ਹੈ।
ਹਾਂ ਜੀ, ਹਾਂ, ਇਹ ਤੋਂ ਕੰਮ ਚੱਲ।
ਠੀਕ ਹੈ, ਤੇ ਬਲੱਡ ਲਾਈਨ ਬਦਲ ਗਈ ਜਿਵੇਂ ਆ ਡੱਬੀ ਆ ਹਨਾ।
ਹਾਂ, ਜਿਹੜੇ ਹੁਣ ਕਾਲਾ ਬੋਕ ਪਾਉਣ ਲੱਗ ਗਏ ਜੀ। ਪਹਿਲਾਂ ਸ਼ੇਰੀਆਂ ਦਾ ਰਿਵਾਜ ਸੀਗਾ, ਪਹਿਲਾਂ ਸ਼ੇਰੀਆਂ ਦਾ ਵੱਧ ਚੱਸ ਕਰਦੇ ਸੀ, ਤੇ ਹੁਣ ਸ਼ੇਰੀਆਂ ਦੀ ਮਾਰਕੀਟ ਘੱਟ ਗਈ।
ਠੀਕ ਹੈ ਜੀ।
ਹੁਣ ਕਾਲੀਆਂ ਡੱਬੀਆਂ ਦੀ ਜਾਂ ਲਾਲ ਡੱਬੀਆਂ ਦੀ, ਲਾਲ ਲੋਹੀਆਂ ਦੀ, ਕਾਲੀਆਂ ਦੀ, ਇਹਨਾਂ ਦੀ ਮਾਰਕੀਟ ਆ।
ਹੂੰ ਠੀਕ ਹੈ ਜੀ, ਠੀਕ ਹੈ ਬਾਈ। ਤੇ ਜਿਹੜੀ ਇਹ ਆਪਣੇ ਬੱਕਰੀਆਂ ਹੁੰਦੀਆਂ ਗੇਜੂ, ਇਹਦੀ ਜਿਹੜੀ ਪੈਦਾਵਾਰ ਹੁੰਦੀ ਹੈਗੀ, ਇਹ ਗਰਮੀ 'ਚ ਵੱਧ ਹੁੰਦੀ ਹੈ ਕਿ ਸਿਆਲ 'ਚ?
ਹੋਰ ਲਿਆ। ਹਾਂ, ਇਹ ਜਣੇ ਮੰਨ ਕੇ ਚੱਲ ਜੀ, ਇਹ ਪੈਦਾਵਾਰ ਤਾਂ ਇਹ ਆਇਆ ਆਪਾਂ ਅਥੂ ਕੱਤੇ 'ਚ ਵੱਧ ਛਵਾਉਂਦੇ ਆ ਬੱਕਰੀ।
ਅੱਛਾ, ਹਸੂ ਕੱਤੇ 'ਚ।
ਹਾਂ, ਲੋਹੜੀ ਤੋਂ ਪਿਛਲੇ ਖਾ ਕੇ ਛਵਾਉਂਦੇ ਆ ਜਾਂ ਆਪਾਂ ਦੀਵਾਲੀ ਤੋਂ ਪਹਿਲਾਂ ਛਵਾਉਂਦੇ ਆ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ।
ਠੀਕ ਆ। ਹਾਂ,
ਚੱਲ ਇੱਧਰ ਨੂੰ ਹੋ ਮਾੜਾ ਜਿਹਾ, ਦੇਖੀਏ ਆਪਾਂ ਪ੍ਰੋਗਰਾਮ। ਦੇਖੋ ਜੀ ਬੱਕਰੀਆਂ ਦੇਖੋ ਕਰਾਂ। ਹੋਰ ਲਿਆ ਫੜ ਕੇ ਮਿੱਡਾ ਲਿਆ ਕਰਾਂ।
ਲਿਆ ਲਿਆ ਲਿਆ।
ਦੇਖੋ ਜੀ, ਬੱਕਰਾ ਘਰ ਦਾ ਰੱਖਿਆ ਹੋਇਆ।
ਹਾਂ, ਉਹ ਵੀ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ। ਲਓ ਵੀ ਕਾ ਬੱਕਰੀ ਹੋਰ ਆ ਗਈ ਬਾਈ ਦੀ। ਆ ਜਾ ਕਰ ਗੇਜੂ। ਇਹ ਬੱਕਰੀ ਕਿਵੇਂ ਆ?
ਇਹ ਵੀ ਆਪਣੇ ਘਰ ਦੀਆਂ ਬੱਕਰੀਆਂ ਦੀ ਬੱਕਰੀ ਆ ਜੀ। ਇਹ ਵੀ ਆਪਣੇ ਬਜ਼ੁਰਗਾਂ ਦੇ ਉਹ ਬੱਕਰੀ ਦੇ ਨਾਲ ਦੀ ਬੱਕਰੀ ਆ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਨਾਲੋਂ ਇਹ ਵੱਡੀ ਆ ਥੋੜ੍ਹੀ ਜਿਹੀ, ਉਹ ਛੋਟੀ ਆ।
ਠੀਕ ਹੈ ਜੀ। ਗੇਜੂ ਜਿਹੜੀ ਆ ਠੀਕ ਹੈ, ਇਹ ਦੋਹੇ।
ਤੇ ਆ ਵੀ ਇਹ ਇੱਕੋ ਹੀ ਬਲੱਡ ਲਾਈਨ ਦੀਆਂ ਨੇ ਇਹ ਸਾਰੀਆਂ। ਹਾਂ, ਇਹ
ਠੀਕ ਹੈ। ਆ ਜਿਹੜੀ ਬਿਰਲ ਜੀ ਆ ਕਾਹਤੋਂ ਹੁੰਦੀ ਆ ਬੱਕਰੀ ਦੇ?
ਇਹ ਤਾਂ ਜੀ ਆਪਣੇ ਡਾਕਟਰ ਟੀਕੇ ਲਾਉਂਦੇ ਸੀਗੇ ਜਿਹੜੇ, ਉਹ ਲਾ ਗਏ ਸੀ, ਉਹ ਲਾ ਗਏ ਸੀ ਮੋਹਰ।
ਅਸੀਂ ਆਪਦਾ ਮਾਰਕਾ ਜਾ।
ਹਾਂ, ਮਾਰ ਕੇ ਜੀ ਉਹ ਕਰ।
ਠੀਕ ਹੈ ਜੀ।
ਠੀਕ ਆ। ਇਹ ਸਾਰੀਆਂ ਇੱਕ ਬਲੱਡ ਦੀਆਂ ਬੱਕਰੀਆਂ ਨੇ।
ਲਓ ਜੀ ਮਿੱਤਰੋ, ਠੀਕ ਹੈ ਜੀ।
ਤੇ ਧਨੌਲੇ ਦੀ ਮੰਡੀ ਫਿਰ ਕਿਵੇਂ ਰਹਿੰਦੀ ਆ, ਆਉਣੇ ਨੇ?
ਹਾਂ, ਮੰਡੀ ਤੇ ਜਾਂਦੇ ਹੁੰਦੇ ਆ ਜੀ, ਵਧੀਆ ਮੰਡੀ ਹੈ, ਭਰਨ ਲੱਗ ਗਈ ਹੁਣ ਤਾਂ ਖੈਰ।
ਹਾਂ, ਕੱਲ ਨੂੰ ਫੇਰ ਮੰਡੀ ਆ ਬਾਈ, ਬੁੱਧਵਾਰ ਆ, ਕੱਲ ਨੂੰ ਪਹੁੰਚੋਗੇ?
ਕੱਲ੍ਹ ਨੂੰ ਫੇਰ ਮੰਡੀ ਆ ਜੀ। ਹਾਂ ਹਾਂ, ਕੱਲ੍ਹ ਨੂੰ ਪਹੁੰਚਾਂਗੇ। ਆਹ ਬੂਰ ਕਰਨੀ ਪੱਠ ਫੜ ਕੇ ਲਿਆ ਯਾਰ, ਆਹ ਦਿਖਾ ਬੂਰ ਕਰਨੀ, ਉਹ ਡੱਬੀਆਂ ਪੱਠਾਂ ਫੜ ਲਿਆ ਦੋ।
ਠੀਕ ਹੈ। ਜਦੋਂ ਤੂੰ ਮੰਡੀ ਦੇ ਵਗ ਜਾਂਦੇ ਹੋ ਤੁਸੀਂ, ਉਦੋਂ ਫਿਰ ਆਪਣੇ ਬੱਕਰੀਆਂ ਕੋਲੇ ਕੌਣ ਹੁੰਦਾ?
ਆਪਣੇ ਆ ਇੱਕ ਮੁੰਡਾ ਰੱਖਿਆ ਜੀ, ਉਹ ਆ ਦੋ ਜਵਾਕ ਰੱਖੇ ਨੇ ਤੇ ਆਹ ਦੋ ਮੁੰਡੇ ਆਪਣੇ ਨਾਲ ਹਿੱਸੇਦਾਰ ਨੇ।
ਠੀਕ ਹੈ, ਠੀਕ ਹੈ। ਲਓ ਜੀ ਮਿੱਤਰੋ, ਦੇਖੋ ਜੀ।
ਚੱਲ, ਇਹ ਵੀ ਉਸੇ ਬਲੱਡ ਦੀ ਪੱਠ ਹੈ ਜੀ, ਤੇ ਆਹ ਵੀ ਬੱਕਰੀ ਆਪਣੀ ਉਸੇ ਬਲੱਡ ਦੀ ਹੈ।
ਠੀਕ ਹੈ ਜੀ, ਠੀਕ ਹੈ। ਸਿੰਘ ਸੁੰਗਾਂ ਦੀਆਂ ਪੂਰੀਆਂ ਘੈਂਟ ਹੈ, ਸਿੰਘਾਂ ਦੀਆਂ ਵਧੀਆ ਬੱਕਰੀਆਂ ਹਨਾ, ਜਿਹਦੇ ਮਗਰ ਨੂੰ ਸਿੰਘ ਜਾਂਦੇ ਹੋਣ ਉਹ ਬੀਟਲ ਹੁੰਦੀ ਆ ਪਿਓਰ।
ਤੇ ਆਪਣੇ ਆਹ ਆਹ ਫੜ। ਹਾਂ ਜੀ, ਹਾਂ ਹਾਂ, ਬਣੇ ਕੰਨ ਵੱਡੇ ਹੋਣੇ ਚਾਹੀਦੇ ਆ, ਅੱਖਾਂ ਚਿੱਟੀਆਂ ਹੋਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਅੱਖ ਚਿੱਟੀ ਹੋਣੀ ਲਾਜ਼ਮੀ ਆ।
ਹਾਂ, ਅੱਖ ਚਿੱਟੀ ਹੋਣੀ ਚਾਹੀਦੀ ਹੈ ਤੇ ਕੰਨ ਵੱਡੇ ਹੋਣੇ ਚਾਹੀਦੇ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ,
ਲਓ ਜੀ ਮਿੱਤਰੋ, ਬਹੁਤ ਸੋਹਣੀਆਂ ਬੱਕਰੀਆਂ ਬਾਈ ਕੋਲੇ ਤੁਸੀਂ ਦੇਖ ਸਕਦੇ ਹੋ।
ਉਹ ਚਿੱਟੀ ਪੱਠ ਦੇ ਡੱਬੀ ਪੱਠ ਫੜ ਕੇ ਲਿਆ, ਇੱਕ ਬੱਕਰਾ ਫੜ ਕੇ ਲਿਆ।
ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਲੋਕੇਸ਼ਨ ਦੇਖੋ ਤੁਸੀਂ ਬਾਈ, ਬਹੁਤ ਸੋਹਣੀ ਆ, ਖਜੂਰਾਂ ਹੀ ਖਜੂਰਾਂ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ।
ਇੱਧਰ ਨੂੰ ਹਟਾ ਦੇ
ਚਾਹ ਵੀ ਧਰ ਲਈ ਬਾਈਆਂ ਨੇ, ਆਪਾਂ ਚਾਹ ਵੀ ਪਿਆਵਾਂਗੇ।
ਆਹ ਕਣਕ।
ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਗੇਜੂ ਬੱਕਰੀਆਂ ਵਾਲੇ ਦੇ ਕੋਲੇ। ਦੇਖੋ ਬਾਈ, ਉਹਦੀਆਂ ਬੱਕਰੀਆਂ ਤੁਹਾਨੂੰ ਦਿਖਾਵਾਂਗੇ ਅਸੀਂ, ਬਹੁਤ ਚੋਟੀ ਚੋਟੀ ਦੀਆਂ ਬੱਕਰੀਆਂ। ਤੇ ਬਾਈ ਆਪਾਂ ਨੂੰ ਮਿਲ ਗਿਆ ਜੀ ਅੱਜ ਇਹ ਪੱਕੇ ਬਾਗ ਦੇ ਨਜ਼ਦੀਕ। ਦੇਖ ਸਕਦੇ ਹੋ ਵੀਡੀਓ ਵਾਟਰ ਬਾਕਸ ਦੇ ਕੋਲੇ। ਤੇ ਆਜੋ ਜੀ, ਤੁਹਾਨੂੰ ਦਿਖਾਈਏ ਵੀਡੀਓ, ਪੁੱਛਾਂਗੇ ਬਾਈ ਤੋਂ ਵੀ ਬੱਕਰੀਆਂ ਕਿੰਨੀਆਂ ਕਿੰਨੀਆਂ ਆਪਣੇ ਕੋਲੇ ਵਧੀਆ ਤੇ ਕਿੰਨੀਆਂ ਦੁੱਧ ਦੇਣ ਵਾਲੀਆਂ ਨੇ। ਦੇਖ ਸਕਦੇ ਹੋ ਜੀ। ਹਾਂਜੀ ਮਿੱਤਰੋ, ਤੁਹਾਨੂੰ ਤੇਜੂ ਧਨੌਲੇ ਦੀਆਂ ਬੱਕਰੀਆਂ ਕਿਵੇਂ ਲੱਗੀਆਂ? ਜੇ ਵਧੀਆ ਲੱਗੀਆਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, JATT LIFE ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਉਹਨਾਂ ਚ ਕਿਤੇ ਆ ਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਦੇਖੋ ਚਾਹ ਬਣਦੀ, ਮੁੰਡੇ ਬਣਾਈ ਜਾਂਦੇ ਆ ਚਾਹ ਬੱਕਰੀਆਂ ਵਾਲੇ। ਦੇਖੋ ਜੀ ਚਾਹ।